ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਐਸੇ ਸਿੱਖ ਸ਼ਹੀਦ ਜਰਨੈਲ ਬਾਰੇ ਹੈ ਜਿਸ ਨੇ ਮੁਗਲਾਂ ਅਤੇ ਤੁਰਕਾਂ ਦੀਆਂ ਫੌਜਾਂ ਦੀਆਂ ਭਾਜੜਾਂ ਪਵਾ ਕੇ ਰੱਖ ਦਿੱਤੀਆਂ ਸਨ। ਇਹ ਐਡੇ ਜ਼ਿਆਦਾ ਮਹਾਨ ਯੋਧੇ ਸਨ ਕਿ ਉਸ ਸਮੇਂ ਜੋ ਸਿੱਖ ਫੌਜ ਹੋਇਆ ਕਰਦੀ ਸੀ, ਇਹ ਉਹਨਾਂ ਦੇ ਸਭ ਤੋਂ ਵੱਡੇ ਜਥੇਦਾਰ ਸਨ। ਇਹ ਇੱਕ ਮਹਾਨ ਸ਼ਹੀਦ ਦੇ ਸੁਪੁੱਤਰ ਸਨ ਤੇ ਇਹਨਾਂ ਨੇ ਹੀ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਨੂੰ ਸਰਸਾ ਨਦੀ ਪਾਰ ਕਰਾਉਣ ਵਿੱਚ ਅਹਿਮ ਯੋਗਦਾਨ ਨਿਭਾਇਆ ਸੀ। ਤੇ ਕਿਹੜੀ ਸੀ ਉਹ ਜੰਗ ਜਿਨ੍ਹਾਂ ਵਿੱਚ ਇਹਨਾਂ ਨੇ ਆਪਣਾ ਸ਼ਹਾਦਤ ਦੇ ਦਿੱਤੀ ਸੀ ਤੇ ਸ਼ਾਹੀ ਟਿੱਬੀ ਦੀ ਜੰਗ ਉੱਤੇ ਆਪਣੇ ਆਖਰੀ ਜੰਗ ਇਹਨਾਂ ਨੇ ਕਿੰਨੀ ਬਹਾਦਰੀ ਨਾਲ ਲੜੀ, ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਮੁਗਲਾਂ ਨੇ ਤੇ ਤੁਰਕਾਂ ਨੇ ਆਪਣੀਆਂ ਕੁਰਾਨੇ ਪਾਕ ਤੇ ਗਊ ਦੀਆਂ ਖਾਧੀਆਂ ਹੋਈਆਂ ਸੌਹਾਂ ਨੂੰ ਤੋੜ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਉਹਨਾਂ ਦੇ ਪਿੱਛੋਂ ਹੱਲਾ ਬੋਲ ਦਿੱਤਾ, ਤਾਂ ਬਾਬਾ ਅਜੀਤ ਸਿੰਘ ਜੀ ਨੇ ਉਸ ਸਮੇਂ ਜੰਗ ਦੇ ਮੈਦਾਨ ਵਿੱਚ ਛਾਤੀ ਡਾਹ ਕੇ ਬਹੁਤ ਜ਼ਬਰਦਸਤ ਮੁਕਾਬਲਾ ਕੀਤਾ ਸੀ। ਤੇ ਬਾਬਾ ਅਜੀਤ ਸਿੰਘ ਜੀ ਨੇ ਮੁਗਲਾਂ ਅਤੇ ਤੁਰਕਾਂ ਦੇ ਬਹੁਤ ਵੱਡੇ ਵੱਡੇ ਯੋਧਿਆਂ ਨੂੰ ਨਰਕਾਂ ਵੱਲ ਨੂੰ ਰਵਾਨਾ ਕਰ ਦਿੱਤਾ ਸੀ। ਇਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਉਦੇ ਸਿੰਘ ਜੀ ਨੂੰ ਬਾਬਾ ਅਜੀਤ ਸਿੰਘ ਜੀ ਦੀ ਮਦਦ ਕਰਨ ਲਈ ਜੰਗ ਦੇ ਮੈਦਾਨ ਵਿੱਚ ਤੋਰਿਆ ਸੀ ਤੇ ਨਾਲ ਹੀ ਉਹਨਾਂ ਦੇ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਭਾਈ ਜੈਤਾ ਜੀ ਕਹਿੰਦੇ ਹਨ, ਉਹਨਾਂ ਨੂੰ ਵੀ ਭੇਜ ਦਿੱਤਾ ਸੀ ਮਹਾਰਾਜ ਨੇ। ਬਾਬਾ ਉਦੇ ਸਿੰਘ ਜੀ ਜੋ ਸਨ, ਉਹ ਮਹਾਨ ਸ਼ਹੀਦ ਬਾਬਾ ਮਨੀ ਸਿੰਘ ਜੀ ਦੇ ਸੁਪੁੱਤਰ ਸਨ। ਇਹਨਾਂ ਦੀ ਸਿੱਖ ਇਤਿਹਾਸ ਵਿੱਚ ਸ਼ਹਾਦਤ ਬਹੁਤ ਹੀ ਮਹਾਨ ਹੈ। ਭਾਈ ਸੰਤੋਖ ਸਿੰਘ ਜੀ ਨੇ ਬਾਬਾ ਉਦੇ ਸਿੰਘ ਜੀ ਦੀ ਸ਼ਹਾਦਤ ਦਾ ਜੋ ਵਰਣਨ ਕੀਤਾ ਹੈ, ਉਹ ਬੜੇ ਹੀ ਵੀਰ ਰਸ ਦੇ ਨਾਲ ਕੀਤਾ ਹੈ। ਉਸ ਸਮੇਂ ਅਨੰਦਪੁਰ ਸਾਹਿਬ ਜੀ ਦਾ ਜੋ ਪੁਰਾਤਨ ਨਾਮ ਸੀ, ਉਹ ਸੀ ਸ਼ਾਹੀ ਟਿੱਬੀ, ਕਾਲੀ ਟਿੱਬੀ ਤੇ ਸ਼ਾਮ ਟਿੱਬੀ। ਆਮ ਬੋਲੀ ਦੇ ਵਿੱਚ ਉਹਨਾਂ ਨੂੰ ਸ਼ਾਹੀ ਟਿੱਬੀ ਕਿਹਾ ਜਾਂਦਾ ਸੀ। ਤੇ ਸ਼ਾਹੀ ਟਿੱਬੀ ਦੇ ਉੱਤੇ ਜਦੋਂ ਜੰਗ ਸ਼ੁਰੂ ਹੋਇਆ ਤਾਂ ਬਾਬਾ ਉਦੇ ਸਿੰਘ ਜੀ ਕਿਵੇਂ ਬਹਾਦਰੀ ਤੇ ਦਲੇਰੀ ਦੇ ਨਾਲ ਜੰਗ ਦੇ ਮੈਦਾਨ ਵਿੱਚ ਜੂਝ ਰਹੇ ਹਨ। ਤੇ ਇਹ ਜੋ ਸਮਾਂ ਸੀ, ਇਸ ਸਮੇਂ ਵਿੱਚ ਮਹਾਰਾਜ ਦਾ ਪਰਿਵਾਰਿਕ ਵਿਛੋੜਾ ਵੀ ਪਿਆ ਸੀ ਇਸੇ ਹਫ਼ਤੇ ਦੇ ਵਿੱਚ ਹੀ। ਜਦੋਂ ਮਹਾਰਾਜ ਉੱਪਰ ਮੁਗਲਾਂ ਤੇ ਤੁਰਕਾਂ ਨੇ ਹਮਲਾ ਕਰ ਦਿੱਤਾ ਤਾਂ ਉਹਨਾਂ ਦੀ ਫੌਜ ਬਹੁਤ ਜ਼ਿਆਦਾ ਵੱਡੀ ਸੀ ਤੇ ਉਹਨਾਂ ਦੀ ਫੌਜ ਦੇ ਅੱਗੇ ਬਾਬਾ ਉਦੇ ਸਿੰਘ ਜੀ ਇੱਕ ਚੱਟਾਨ ਦੇ ਵਾਂਗ ਖੜ੍ਹ ਗਏ ਸਨ। ਜਦੋਂ ਬਾਬਾ ਉਦੇ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਲੜ ਰਹੇ ਸਨ ਤਾਂ ਇੱਕ ਸਮੇਂ ਮੁਗਲਾਂ ਅਤੇ ਤੁਰਕਾਂ ਦੀਆਂ ਫੌਜਾਂ ਨੂੰ ਇਹ ਵੀ ਭੁਲੇਖਾ ਪੈ ਗਿਆ ਸੀ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਖੁਦ ਖੁਦਾ ਪਰਮਾਤਮਾ ਧੰਨ ਗੁਰੂ ਗੋਬਿੰਦ ਸਿੰਘ ਜੀ ਆਪ ਆ ਗਏ ਹੋਣ। ਜਦੋਂ ਬਾਬਾ ਉਦੇ ਸਿੰਘ ਜੀ ਤੀਰ ਛੱਡਦੇ ਸਨ ਤਾਂ ਉਹ ਮੁਗਲਾਂ ਦੀਆਂ ਪੰਜ ਪੰਜ ਜਾਣਿਆਂ ਦੀਆਂ ਛਾਤੀਆਂ ਤੋਂ ਪਾਰ ਹੋ ਜਾਂਦਾ ਸੀ ਤੇ ਲਾਸ਼ਾਂ ਦੇ ਬਾਬਾ ਉਦੇ ਸਿੰਘ ਜੀ ਢੇਰ ਲਗਾ ਰਹੇ ਸਨ। ਤੇ ਇਹਨਾਂ ਮੁਗਲਾਂ ਅਤੇ ਤੁਰਕਾਂ ਨੂੰ ਇੰਝ ਲੱਗ ਰਿਹਾ ਸੀ ਜਿਵੇਂ ਇਹ ਤੀਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਹੋਣ ਤੇ ਮਹਾਰਾਜ ਹੀ ਆਪਣੇ ਆਪ ਤੀਰ ਚਲਾ ਰਹੇ ਹੋਣ। ਤੇ ਇਹ ਮੁਗਲ ਅਤੇ ਤੁਰਕ ਦੀਆਂ ਫੌਜਾਂ ਆਪਸ ਵਿੱਚ ਦੀ ਇਹ ਗੱਲਾਂ ਕਰ ਰਹੇ ਸਨ ਕਿ ਅੱਜ ਆਪਾਂ ਨੂੰ ਮੌਕਾ ਮਿਲ ਗਿਆ ਹੈ, ਗੁਰੂ ਗੋਬਿੰਦ ਸਿੰਘ ਰੜੇ ਮੈਦਾਨ ਵਿੱਚ ਆਪਣੇ ਵਿੱਚ ਘਿਰ ਗਏ ਹਨ ਜਾਂ ਤਾਂ ਇਹਨਾਂ ਨੂੰ ਇੱਥੇ ਮਾਰ ਦਿਓ ਜਾਂ ਫਿਰ ਇਹਨਾਂ ਨੂੰ ਜਿਉਂਦਾ ਫੜ ਲਵੋ। ਤੇ ਕਹਿ ਰਹੇ ਸਨ, ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਕਲਮ ਕਰਕੇ ਉਹਨਾਂ ਨੂੰ ਇੱਥੋਂ ਲਿਜਾ ਕੇ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਅੱਗੇ ਪੇਸ਼ ਕਰ ਦਈਏ ਤਾਂ ਕਿ ਉਹਨਾਂ ਤੋਂ ਵੱਡੀ ਇਨਾਮੀ ਰਾਸ਼ੀ ਪਾਈ ਜਾ ਸਕੇ, ਉਹਨਾਂ ਤੋਂ ਵੱਡੇ ਅਹੁਦੇ ਪ੍ਰਾਪਤ ਕੀਤੇ ਜਾ ਸਕਣ। ਹੁਣ ਮੁਗਲਾਂ ਦੀ ਐਡੀ ਵੱਡੀ ਫੌਜ ਸੀ ਤੇ ਉਹਨਾਂ ਦੇ ਨਾਲ ਰਲੀ ਹੋਈ ਸੀ ਬਾਈ ਧਰ ਦੀਆਂ ਪਹਾੜੀ ਰਾਜਿਆਂ ਦੀ ਫੌਜ। ਇੰਨੀ ਜ਼ਿਆਦਾ ਵੱਡੀ ਫੌਜ ਸੀ ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਭਾਈ ਉਦੇ ਸਿੰਘ ਨਹੀਂ ਬਲਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਆਪ ਹਨ। ਜੰਗ ਦੇ ਮੈਦਾਨ ਵਿੱਚ ਹਨੇਰਾ ਹੋਣ ਦੇ ਕਾਰਨ ਮੁਗਲਾਂ ਤੇ ਤੁਰਕਾਂ ਨੂੰ ਇਹ ਤਾਂ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਬਾਬਾ ਉਦੇ ਸਿੰਘ ਜੀ ਹਨ, ਪਰ ਉਹਨਾਂ ਦੇ ਤੀਰ ਦੀ ਅੰਦਾਜ਼ੇ ਤੋਂ ਇਹ ਲਗਾਇਆ ਜਾ ਰਿਹਾ ਸੀ ਕਿ ਇਹ ਹੋ ਸਕਦਾ ਕਿ ਗੁਰੂ ਗੋਬਿੰਦ ਸਿੰਘ ਜੀ ਆਪ ਹੋਣ। ਉਹ ਕਹਿ ਰਹੇ ਸਨ ਕਿ ਇਹ ਕੋਈ ਛੋਟਾ ਮੋਟਾ ਯੋਧਾ ਤਾਂ ਨਹੀਂ ਹੈ, ਇਹ ਸਿੱਖਾਂ ਦਾ ਗੁਰੂ ਆਪ ਹੈ। ਬਾਬਾ ਉਦੇ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਸਮਝ ਕੇ ਤੁਰਕਾਂ ਅਤੇ ਮੁਗਲਾਂ ਦੀ ਇੱਕ ਵੱਡੀ ਫੌਜ ਨੇ ਉਸ ਬਾਬਾ ਉਦੇ ਸਿੰਘ ਜੀ ਉੱਪਰ ਹਮਲਾ ਕੀਤਾ ਤੇ ਇਹ ਸੋਚ ਰਹੇ ਸਨ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਲੈਣਾ ਹੈ, ਉਹਨਾਂ ਦਾ ਕਤਲ ਕਰ ਦੇਣਾ ਹੈ। ਤੇ ਉਧਰ ਦੂਜੇ ਪਾਸੇ ਬਾਬਾ ਉਦੇ ਸਿੰਘ ਜੀ ਵੀ ਜੰਗ ਦੇ ਮੈਦਾਨ ਵਿੱਚ ਆਪਣੇ ਪੈਰ ਗੜੋ ਕੇ ਖੜ੍ਹ ਗਿਆ ਹੈ, ਕਿਸੇ ਚੱਟਾਨ ਦੀ ਤਰ੍ਹਾਂ ਖੜ੍ਹ ਗਿਆ ਹੈ। ਤੇ ਜਦੋਂ ਉਹ ਤੀਰ ਚਲਾਉਂਦਾ ਹੈ ਤਾਂ ਮੁਗਲਾਂ ਤੇ ਤੁਰਕਾਂ ਦੇ ਘੋੜ ਸਵਾਰ ਐਦਾਂ ਦਗੜ ਦਗੜ ਕਰਕੇ ਘੋੜਿਆਂ ਤੋਂ ਥੱਲੇ ਡਿੱਗਦੇ ਹਨ। ਤੇ ਬਾਬਾ ਉਦੇ ਸਿੰਘ ਜੀ ਐਨੇ ਕ੍ਰੋਧ ਦੇ ਨਾਲ ਆਪਣੇ ਕੰਨਾਂ ਥਾਈਂ ਤੀਰ ਖਿੱਚ ਕੇ ਛੱਡਦਾ ਹੈ ਕਿ ਤੀਰ ਬਿਜਲੀ ਤੋਂ ਤੇਜ਼ ਜਾਂਦੇ ਹਨ ਤੇ ਬਾਬਾ ਉਦੇ ਸਿੰਘ ਜੀ ਦੇ ਤੀਰ ਹਵਾ ਨੂੰ ਚੀਰਦੇ ਹੋਏ ਜਾਂਦੇ ਹਨ। ਜੰਗ ਦੇ ਮੈਦਾਨ ਵਿੱਚ ਬਾਬਾ ਉਦੇ ਸਿੰਘ ਜੀ ਲਲਕਾਰ ਲਲਕਾਰ ਕੇ ਬੈਰੀਆਂ ਨੂੰ ਮਾਰ ਰਹੇ ਹਨ। ਨਾਲ ਹੀ ਉਹ ਆਪਣੇ ਨਾਲ ਦੇ ਸਿੱਖ ਯੋਧਿਆਂ ਨੂੰ ਲਲਕਾਰਦਾ ਹੈ ਕਿ ਆਜੋ ਸੂਰਮਿਓ ਯੋਧਿਓ ਜੰਗ ਦੇ ਮੈਦਾਨ ਦੇ ਵਿੱਚ। ਇੱਦਾਂ ਲਲਕਾਰਦਿਆਂ ਹੋਇਆਂ ਬਾਬਾ ਉਦੇ ਸਿੰਘ ਨੇ ਤੁਰਕਾਂ ਅਤੇ ਮੁਗਲਾਂ ਦੀ ਫੌਜ ਦਾ ਅੱਗਾ ਰੋਕ ਕੇ ਖੜ੍ਹ ਗਏ ਹਨ। ਤੇ ਇੱਥੇ ਤੁਰਕਾਂ ਤੇ ਮੁਗਲਾਂ ਦੀ ਫੌਜ ਵੀ ਘੱਟ ਨਹੀਂ, ਉਹ ਨਾਲੇ ਤਾਂ ਡਿੱਗ ਡਿੱਗ ਕੇ ਘੋੜਿਆਂ ਉੱਤੋਂ ਮਰ ਰਹੇ ਹਨ ਸਿੰਘਾਂ ਦੇ ਤੀਰਾਂ ਦੇ ਨਾਲ, ਅਤੇ ਇਸ ਦਾ ਵੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹ ਵਾਰ-ਵਾਰ ਮੁੜ-ਮੁੜ ਕੇ ਬਾਬਾ ਉਦੇ ਸਿੰਘ ਜੀ ਦੇ ਉੱਪਰ ਹਮਲਾ ਕਰਦੇ ਹਨ ਤੇ ਨਾਲ ਬੋਲਦੇ ਹਨ ਕਿ ਅੱਜ ਮਾਰ ਲਓ, ਅੱਜ ਰੋਕ ਲਵੋ। ਤੇ ਕਹਿੰਦੇ ਹਨ, ਯੋਧਿਓ, ਬਹਾਦਰੋ, ਗਾਜ਼ੀਓ, ਇਹ ਗੁਰੂ ਗੋਬਿੰਦ ਸਿੰਘ ਜੀ ਲੜ ਰਿਹਾ ਹੈ, ਇਸ ਨੂੰ ਜਿਉਂਦਾ ਫੜ ਲਵੋ, ਤੇ ਜਿਉਂਦਾ ਜੇ ਨਹੀਂ ਫੜ ਹੁੰਦਾ ਤਾਂ ਇਸ ਨੂੰ ਜਾਨ ਤੋਂ ਮਾਰ ਦਿਓ, ਤੇ ਜੇ ਅੱਜ ਜਿਉਂਦਾ ਨਿਕਲ ਗਿਆ ਤਾਂ ਮੁੜ ਕੇ ਇਹ ਸਾਡੇ ਕਾਬੂ ਨਹੀਂ ਆਉਣਾ, ਅੱਜ ਇਸ ਨੂੰ ਮਾਰ ਲਵੋ। ਹੁਣ ਜੰਗ ਦੇ ਮੈਦਾਨ ਵਿੱਚ ਬੜੀ ਭਿਆਨਕ ਜੰਗ ਮੱਚੀ ਹੋਈ ਹੈ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸਨ ਕਿ ਜੰਗ ਦੇ ਮੈਦਾਨ ਵਿੱਚ ਬੜੀ ਕਰਾਰੀ ਜੰਗ ਚੱਲ ਰਹੀ ਹੈ। ਜੰਗ ਦੇ ਮੈਦਾਨ ਵਿੱਚ ਜੋਗਣੀਆਂ ਬੜੀ ਉੱਚੀ ਉੱਚੀ ਠਹਾਕੇ ਲਾ ਰਹੀਆਂ ਹਨ, ਹੱਸ ਰਹੀਆਂ ਹਨ। ਉੱਥੇ ਭੂਤ ਪ੍ਰੇਤ ਵਿਕਰਾਲ ਕਿਲਕਾਰੀਆਂ ਮਾਰਦੇ ਹਨ। ਯੋਧਿਆਂ ਦਾ ਖੂਨ ਜੋ ਜੰਗ ਦੇ ਮੈਦਾਨ ਵਿੱਚ ਮਾਰੇ ਗਏ ਹਨ, ਉਹਨਾਂ ਦਾ ਖੱਪਰਾਂ ਨਾਲ ਭਰ ਭਰ ਕੇ ਪੀ ਰਹੇ ਹਨ। ਜੋਗਣੀਆਂ ਅਤੇ ਭੂਤ ਪ੍ਰੇਤ ਤੇ ਵਿਕਰਾਲ ਬੜੀ ਹੀ ਭਿਆਨਕ ਆਵਾਜ਼ ਦੇ ਵਿੱਚ ਉੱਥੇ ਗਿੱਦੜ ਵੀ ਕੂਕ ਰਹੇ ਹਨ। ਜੋ ਯੋਧਿਆਂ ਦੀਆਂ ਲਾਸ਼ਾਂ ਹਨ, ਉਹਨਾਂ ਦਾ ਮਾਸ ਖਾ ਰਹੇ ਹਨ ਤੇ ਉਹਨਾਂ ਨੂੰ ਘੜੀਸ ਕੇ ਲੈ ਜਾ ਰਹੇ ਹਨ। ਜਿਵੇਂ ਰਾਤ ਦੇ ਹਨੇਰੇ ਵਿੱਚ ਜੁਗਨੂੰ ਟਿਮਟਿਮਾਉਂਦੇ ਫਿਰਦੇ ਹੋਣ, ਉੱਦਾਂ ਹੀ ਜੰਗ ਦੇ ਮੈਦਾਨ ਵਿੱਚ ਬੰਦੂਕਾਂ ਧੁਖ ਰਹੀਆਂ ਹਨ ਤੇ ਕਾੜ-ਕਾੜ ਕਰਦੀਆਂ ਹੋਈਆਂ ਗੋਲੀਆਂ ਅਸਮਾਨ ਵੱਲ ਚੱਲ ਰਹੀਆਂ ਹਨ, ਯੋਧਿਆਂ ਦੀਆਂ ਹਿੱਕਾਂ ਵੱਲ ਚੱਲ ਰਹੀਆਂ ਹਨ। ਜੰਗ ਦੇ ਮੈਦਾਨ ਵਿੱਚ ਗੁਰੂ ਦੇ ਸਿੰਘ ਆਪਣੀਆਂ ਛਾਤੀਆਂ ਉੱਤੇ ਗੋਲੀਆਂ ਖਾ ਕੇ ਤੇ ਮੁਗਲਾਂ ਤੇ ਤੁਰਕਾਂ ਦੇ ਸਿਪਾਹੀਆਂ ਦੀਆਂ ਛਾਤੀਆਂ ਵਿੱਚ ਗੋਲੀਆਂ ਮਾਰ ਕੇ ਜੰਗ ਦੇ ਮੈਦਾਨ ਵਿੱਚ ਇੱਦਾਂ ਲੜਦੇ ਹਨ ਕਿ ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾੜੇ ਖੇਤ, ਤੇ ਸ਼ਹੀਦੀਆਂ ਪਾ ਰਹੇ ਹਨ। ਤੇ ਇਹਨਾਂ ਯੋਧਿਆਂ ਨੂੰ ਵਰਨ ਦੇ ਲਈ ਦੇਵਲੋਕ ਦੀਆਂ ਅਪਸਰਾਂ ਤੇ ਪਰੀਆਂ ਆ ਰਹੀਆਂ ਹਨ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਜੰਗ ਦੇ ਮੈਦਾਨ ਦਾ ਜੋ ਦ੍ਰਿਸ਼ ਸੀ ਉਹ ਬਹੁਤ ਜ਼ਿਆਦਾ ਭਿਆਨਕ ਸੀ। ਜੰਗ ਦੇ ਮੈਦਾਨ ਵਿੱਚ ਲਾਸ਼ਾਂ ਦੇ ਢੇਰ ਲੱਗ ਗਏ ਸਨ। ਕਿਤੇ ਜੰਗ ਦੇ ਮੈਦਾਨ ਵਿੱਚ ਘੋੜਾ ਲਾਸ਼ਾਂ ਦੇ ਉੱਪਰ ਡਿੱਗਿਆ ਹੋਇਆ ਹੈ ਤੇ ਕਿਤੇ ਘੋੜੇ ਦੇ ਉੱਪਰ ਲਾਸ਼ਾਂ ਡਿੱਗੀਆਂ ਹੋਈਆਂ ਹਨ। ਜੰਗ ਦੇ ਮੈਦਾਨ ਵਿੱਚ ਕਿਸੇ ਸੂਰਮੇ ਦਾ ਸਿਰ ਵੱਢ ਕੇ ਸਿੱਟਾ ਪਿਆ ਹੈ ਤੇ ਕਿਸੇ ਯੋਧੇ ਦੀ ਲੱਤ, ਕਿਸੇ ਦੀ ਬਾਂਹ ਵੱਢ ਕੇ ਰੱਖੀ ਪਈ ਹੈ। ਖੂਨ ਦੀਆਂ ਉੱਥੇ ਨਦੀਆਂ ਵਗ ਗਈਆਂ ਹਨ, ਪਰਨਾਲੇ ਵਗ ਗਏ ਹਨ। ਹਨੇਰਾ ਹੋਣ ਦੇ ਕਾਰਨ ਜੋ ਸਿਪਾਹੀ ਘੋੜਿਆਂ ਉੱਪਰ ਚੜ੍ਹ ਕੇ ਜੰਗ ਦੇ ਮੈਦਾਨ ਵਿੱਚ ਭਜਾ ਕੇ ਆ ਰਹੇ ਸਨ, ਉਹ ਲਾਸ਼ਾਂ ਨਾਲ ਅੜਕ ਅੜਕ ਕੇ ਘੋੜਿਆਂ ਸਮੇਤ ਡਿੱਗ ਰਹੇ ਹਨ ਤੇ ਜੋ ਫੌਜ ਪੈਦਲ ਭੱਜ ਕੇ ਆ ਰਹੀ ਸੀ ਉਹ ਵੀ ਲਾਸ਼ਾਂ ਦੇ ਵਿੱਚ ਅੜਕ ਕੇ ਉੱਥੇ ਜੰਗ ਦੇ ਮੈਦਾਨ ਵਿੱਚ ਮੂਧੇ ਮੂੰਹ ਡਿੱਗ ਰਹੀ ਹੈ ਤੇ ਇੱਕ ਦੂਜੇ ਦੇ ਉੱਪਰ ਡਿੱਗਣ ਦੇ ਕਾਰਨ ਆਪਸ ਵਿੱਚ ਦੀ ਹੀ ਦਰੜੇ ਗਏ ਹਨ ਤੇ ਜੰਗ ਦੇ ਮੈਦਾਨ ਵਿੱਚ ਹਾਏ ਹਾਏ ਤੇ ਪਾਣੀ ਪਾਣੀ ਦੀਆਂ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਹਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।